ਅਸਮਾਨੀ ਬਿਜਲੀ ਨੇ ਲਈ ਨੌਜਵਾਨ ਦੀ ਜਾਨ। ਪਿੰਡ ਸਿੱਧਵਾਂ ਦਾ ਰਹਿਣ ਵਾਲਾ 21 ਸਾਲਾ ਨੌਜਵਾਨ ਜਸਪ੍ਰੀਤ ਸਿੰਘ ਜੱਸੀ ਪੁੱਤਰ ਜਸਵੀਰ ਸਿੰਘ ਸਿੱਧੂ ਸ਼ੁੱਕਰਵਾਰ ਸ਼ਾਮ ਨੂੰ ਮੌਸਮ ਖਰਾਬ ਹੋਣ ਦੇ ਕਾਰਨ ਪੈ ਰਹੀ ਕਿਣਮਿਣ ਅਤੇ ਗਰਜ ਰਹੇ ਬੱਦਲਾਂ ਦੇ ਚਲਦੇ ਆਪਣੇ ਖੇਤਾਂ ਵਿੱਚ ਲੱਗੀਆਂ ਆਲੂਆਂ ਦੀਆਂ ਢੇਰੀਆਂ ਨੂੰ ਤਰਪਾਲ ਦੇ ਨਾਲ ਢੱਕ ਰਿਹਾ ਸੀ ਤਾਂ ਅਚਾਨਕ ਉਸ ਦੇ ਉੱਪਰ ਅਸਮਾਨੀ ਬਿਜਲੀ ਡਿੱਗ ਪਈ, ਜਿਸ ਕਾਰਨ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਖੇਤਾਂ ਵਿੱਚ ਕੰਮ ਕਰਦੇ ਮਜ਼ਦੂਰਾਂ ਨੇ ਦੱਸਿਆ ਕਿ ਜਿਸ ਸਮੇਂ ਨੌਜਵਾਨ ਤੇ ਬਿਜਲੀ ਡਿੱਗੀ ਅਤੇ ਉਸ ਸਮੇਂ ਅੱਗ ਦੀਆਂ ਲਾਟਾਂ ਦੇਖਣ ਨੂੰ ਮਿਲੀਆਂ ਅਤੇ ਖੇਤਾਂ ਵਿੱਚ ਕੰਮ ਕਰਦੇ ਮਜ਼ਦੂਰਾਂ ਨੇ ਅੱਗ ਤੇ ਪਾਣੀ ਪਾਇਆ, ਪਰ ਉਸ ਸਮੇਂ ਤੱਕ ਨੌਜਵਾਨ ਦੀ ਮੌਤ ਹੋ ਚੁੱਕੀ ਸੀ। ਨੌਜਵਾਨ ਦੇ ਸਰੀਰ ਉੱਪਰ ਕੰਨ ਅਤੇ ਪੈਰ ਦੇ ਨਿਸ਼ਾਨ ਪਏ ਸਨ, ਜਿਨ੍ਹਾਂ ਨੂੰ ਦੇਖ ਕੇ ਲੱਗਦਾ ਹੈ ਕਿ ਬਿਜਲੀ ਸਿਰ ਵਾਲੇ ਹਿੱਸੇ ਤੋਂ ਪੈ ਕੇ ਪੈਰਾਂ ਵਾਲੇ ਪਾਸੇ ਦੀ ਨਿਕਲ ਗਈ। ਕਪੂਰਥਲਾ ਤੋਂ ਪੱਤਰਕਾਰ ਰਾਜਿੰਦਰ ਕੁਮਾਰ ਕਪੂਰਥਲਾ ਦੀ ਵਿਸ਼ੇਸ਼ ਰਿਪੋਰਟ।
ਡਾਕਟਰ ਸਾਹਿਬ, ਇੱਕ ਪੇਸ਼ੈਂਟ ਸਾਡੇ ਕੋਲ ਆਇਆ ਸੀਗਾ, ਕੀ ਨਾਮ ਸੀ ਉਹਦਾ ਤੇ ਕੀ ਗੱਲ ਹੋਈ?
ਕੱਲ ਸ਼ਾਮ ਨੂੰ 5 ਤੋਂ 6 ਵਜੇ ਦੇ ਵਿਚਕਾਰ ਇੱਕ ਕੋਈ ਜਸਵੀਰ ਸਿੰਘ ਯੰਗ ਏਜ ਮੁੰਡਾ ਸੀਗਾ, ਬਹੁਤ ਹੀ ਅਨਫੋਰਚੂਨੇਟ ਇਵੈਂਟ ਹੋਇਆ ਉਹਦੇ ਨਾਲ। ਉੱਥੇ ਕੋਈ ਖੱਤਿਆਂ 'ਚ ਕੰਮ ਕਰਦੇ ਕਰਦੇ ਉਹਦੇ 'ਤੇ ਅਸਮਾਨੀ ਬਿਜਲੀ ਗਿਰੀ ਸੀਗੀ। ਅੱਧੇ ਘੰਟੇ ਬਾਅਦ ਸਾਡੇ ਕੋਲ ਲੈ ਕੇ ਆਏ ਸੀਗੇ, ਪਰ ਅਸੀਂ ਦੇਖਿਆ ਸੀ ਤੇ ਉਹ ਵਿਚਾਰਾ ਪੂਰਾ ਹੋ ਚੁੱਕਿਆ ਸੀਗਾ ਤੇ ਅਸੀਂ ਪੇਸ਼ੈਂਟ ਦੇ ਰਿਲੇਟਿਵ ਨੂੰ ਉਸ ਵੇਲੇ ਡਿਕਲੇਅਰ ਕਰਤਾ ਸੀ। ਉਸ ਵੇਲੇ ਫਿਰ ਉੱਧਰੋਂ ਹੀ ਬਾਹਰੋਂ ਲੈ ਗਏ ਸੀਗੇ ਉਹ ਵਿਚਾਰਾ।
ਤੇ ਇਹ ਕੀ ਡਾਕਟਰ ਸਾਹਿਬ, ਏਜ ਕਿੰਨੀ ਕੁ ਸੀਗੀ ਉਹਦੀ?
ਯੰਗ ਏਜ ਸੀਗਾ, ਸ਼ਾਇਦ 22 ਤੋਂ 23 ਸਾਲ ਦਾ ਹੀ ਮੁੰਡਾ ਲੱਗਦਾ ਪਿਆ ਸੀਗਾ। ਬਾਕੀ ਐਗਜ਼ੈਕਟ ਡਿਟੇਲ ਸਾਨੂੰ ਜ਼ਿਆਦਾ ਨਹੀਂ ਪਤਾ।
ਡਾਕਟਰ ਸਾਹਿਬ, ਕਿੱਥੇ ਦੇ ਰਹਿਣ ਵਾਲੇ ਸੀ?
ਸਿੱਧਵਾਂ ਦੋਨਾਂ ਦਾ ਸੀ ਸ਼ਾਇਦ।
ਸਿੱਧਵਾਂ ਦੋਨਾਂ ਦਾ?
ਹਾਂਜੀ।
ਅੱਛਾ, ਤੇ ਕਿੰਨੇ ਕੁ ਵਜੇ ਲੈ ਕੇ ਆਏ ਸੀ ਇਹ?
ਸ਼ਾਮ ਵੇਲੇ ਜਦ ਮੀਂਹ ਪਿਆ ਸੀਗਾ, ਉਸ ਵੇਲੇ 5 ਤੋਂ 6, ਨਹੀਂ, 6 ਤੋਂ 7 ਦੇ ਵਿਚਕਾਰ।
ਠੀਕ ਹੈ, ਇਹ ਇਕੱਲਾ ਉਹੀ ਇੰਜਰਡ, ਉਹੀ ਪ੍ਰੋਡਕਟ ਸੀਗੀ, ਉਸ ਤੋਂ ਇਲਾਵਾ ਹੋਰ ਵੀ ਕੋਈ ਉਹਨਾਂ ਦੀ ਫੈਮਿਲੀ 'ਚ?
ਸਾਡੇ ਕੋਲ ਇੱਕ ਹੀ ਬੋਡੀ ਆਇਆ ਸੀਗਾ ਜੀ।
ਜੀ, ਠੀਕ ਹੈ।